ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime ਤੇ ਮੈਂ ਹਾਂ rakeshrana। ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ropar ਤੋਂ, ਜਿੱਥੇ ਕਿ ਤਿੰਨ ਦਿਨ ਪਹਿਲਾਂ ਗਿਰੇ ਹੋਏ ਇੱਕ ਮਕਾਨ ਦੀ ਛੱਤ ਦੇ ਥੱਲੇ ਆਏ ਹੋਏ ਪੰਜ ਮਜ਼ਦੂਰ ਜੋ ਕਿ ਛੱਤ ਦੇ ਨੀਚੇ ਆ ਗਏ ਸੀ, ਉਹਨਾਂ ਦੇ ਵਿੱਚੋਂ ਪੰਜਵੇਂ ਮਜ਼ਦੂਰ ਦੀ ਲਾਸ਼ ਬਰਾਮਦ ਹੋ ਗਈ ਹੈ। ਜੀ ਹਾਂ, ਵੱਡੀ ਖਬਰ ropar ਤੋਂ ਆ ਰਹੀ ਹੈ, ਪੰਜਵੇਂ ਮਜ਼ਦੂਰ ਦੀ ਲਾਸ਼ ਵੀ ਬਰਾਮਦ ਕਰ ਲਈ ਗਈ ਹੈ। ਐਨਡੀਆਰਐਫ, ਐਸਡੀਆਰਐਫ ਟੀਮਾਂ ਤੇ ਆਈਟੀਬੀਪੀ ਦੇ ਸਹਿਯੋਗ ਦੇ ਨਾਲ ਇਹ ਰੈਸਕਿਊ ਆਪਰੇਸ਼ਨ ਚਲਾਇਆ ਗਿਆ ਸੀ ਤੇ ਤਿੰਨ ਦਿਨ ਤੋਂ ਰੈਸਕਿਊ ਆਪਰੇਸ਼ਨ ਚੱਲ ਰਿਹਾ ਸੀ। ਇਸ ਦੇ ਆਪਰੇਸ਼ਨ ਦੇ ਵਿੱਚ ਦੋ ਡੌਗਸ ਦਾ ਵੀ ਸਹਾਇਤਾ ਲਈ ਗਈ ਤੇ ਉਹਨਾਂ ਦੀ ਮਦਦ ਦੇ ਨਾਲ ਪੰਜਵੀਂ ਬੋਡੀ ਨੂੰ ਰਿਕਵਰ ਕੀਤਾ ਗਿਆ ਹੈ। ਜੀ ਹਾਂ, ropar ਦੇ ਵਿੱਚ ਬੀਤੇ ਤਿੰਨ ਦਿਨ ਪਹਿਲਾਂ ਤੀਸਰੇ ਦਿਨ ਅੱਜ ਡੈੱਡ ਬੋਡੀ ਬਰਾਮਦ ਕੀਤੀ ਗਈ ਹੈ। ਜਦੋਂ ਲੈਂਟਰ ਉੱਪਰ ਚੁੱਕਣ ਦਾ ਕੰਮ ਕੀਤਾ ਜਾ ਰਿਹਾ ਸੀ ਤਾਂ ਅਚਾਨਕ ਹਾਦਸਾ ਵਾਪਰ ਜਾਂਦਾ ਹੈ ਤੇ ਇਸ ਹਾਦਸੇ ਦੇ ਵਿੱਚ ਪੰਜ ਮਜ਼ਦੂਰ ਉਸ ਲੈਂਟਰ ਦੇ ਨੀਚੇ ਆ ਕੇ ਦੱਬ ਜਾਂਦੇ ਨੇ ਤੇ ਜਿਨ੍ਹਾਂ ਨੂੰ ਬਾਹਰ ਕੱਢਣ ਦਾ ਪ੍ਰਸ਼ਾਸਨ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ। ਮੌਕੇ ਉੱਤੇ ਸਭ ਤੋਂ ਪਹਿਲਾਂ ਫਾਇਰ ਬ੍ਰਿਗੇਡ ਦੀ ਟੀਮ ਪਹੁੰਚਦੀ ਹੈ ਤੇ ਉਸ ਤੋਂ ਬਾਅਦ police ਦੇ ਅਧਿਕਾਰੀ ਪਹੁੰਚਦੇ ਆ ਤੇ ਜਦੋਂ ਹਾਦਸੇ ਦੀ ਨਿਆਕਤ ਨੂੰ ਦੇਖਦੇ ਆ ਤਾਂ ਉਸ ਤੋਂ ਬਾਅਦ ਐਨਡੀਆਰਐਫ, ਐਸਡੀਆਰਐਫ ਅਤੇ ਆਈਟੀਬੀਪੀ ਦੀ ਟੀਮਾਂ ਨੂੰ ਬੁਲਾਇਆ ਜਾਂਦਾ ਹੈ ਤੇ ਰੈਸਕਿਊ ਆਪਰੇਸ਼ਨ ਸ਼ੁਰੂ ਹੁੰਦਾ ਹੈ। ਫਿਲਹਾਲ ਇਹ ਰੈਸਕਿਊ ਆਪਰੇਸ਼ਨ ਸਮਾਪਤ ਹੋ ਗਿਆ ਹੈ ਕਿਉਂਕਿ ਛੱਤ ਦੇ ਥੱਲੇ ਆਏ ਹੋਏ ਪੰਜਾਂ ਮਜ਼ਦੂਰਾਂ ਨੂੰ ਕੱਢ ਲਿਆ ਗਿਆ ਹੈ। ਵਧੇਰੇ ਜਾਣਕਾਰੀ ਦੇਣ ਦੇ ਲਈ ropar ਤੋਂ ਸਾਡੇ ਸਹਿਯੋਗੀ ਪੁਲਕਿਤ ਕੁਮਾਰ ਸਾਡੇ ਨਾਲ ਜੁੜ ਗਏ ਨੇ। ਉਹਨਾਂ ਤੋਂ ਜਾਣਦੇ ਹਾਂ ਕਿ ਆਖਿਰ ਇਹ ਹਾਦਸਾ ਕਿਵੇਂ ਵਾਪਰਿਆ, ਕਿਵੇਂ ਵਰਕ ਕੀਤਾ ਗਿਆ, ਸਾਰੀ ਜਾਣਕਾਰੀ ਜਾਣਦੇ ਹਾਂ। ਜੀ ਹਾਂ, ਬਿਲਕੁਲ ਪੁਲਕਿਤ, ਕਿਵੇਂ ਹਾਦਸਾ ਵਾਪਰਿਆ, ਕਿਵੇਂ ਕੰਮ ਕੀਤਾ ਜਾ ਰਿਹਾ ਹੈ, ਕੀ ਜਾਣਕਾਰੀ ਹੈ, ਸਾਡੇ ਦਰਸ਼ਕਾਂ ਨਾਲ ਜ਼ਰੂਰ ਇੱਕ ਵਾਰ ਸ਼ੇਅਰ ਕਰ ਦਿਓ।
ਦੇਖੋ, ਇੱਕ ਬੜਾ ਹੀ ਭਿਆਨਕ ਹਾਦਸਾ ਜਿਹੜਾ ਪਰਸੋਂ ਤਕਰੀਬਨ ਦੋ ਢਾਈ ਦੇ ਵਿਚਕਾਰ ਘਟਿਆ ਤੇ ਇਸਨੇ ਸਿਰਫ ropar ਹੀ ਨਹੀਂ ਬਲਕਿ ਪੂਰੇ ਪੰਜਾਬ ਨੂੰ ਝੰਜੋੜ ਕੇ ਰੱਖਤਾ। ਤੇ ਇੱਥੇ ਅਜੀਬੋ ਗਰੀਬ ਜਿਹੜਾ ਹਾਦਸਾ ਨਿਕਲ ਕੇ ਸਾਹਮਣੇ ਆਇਆ, ਕਿਉਂਕਿ ਅਕਸਰ ਅਸੀਂ ਦੇਖਿਆ ਜਿਹੜਾ ਅੱਜ ਕੱਲ੍ਹ ਟੈਕਨੀਕ ਦੇ ਸਹਾਰੇ ਨਾਲ ਧਰਤੀ ਦੇ ਹੇਠਾਂ ਜੈਕ ਲਗਾ ਕੇ ਮਕਾਨ ਚੱਕੇ ਜਾਂਦੇ ਸੀ। ਤਾਂ ਇਸੇ ਦੌਰਾਨ ਇੱਕ ਹਾਦਸਾ ਪਰਸੋਂ ਪ੍ਰੀਤ ਕਲੋਨੀ ਇਲਾਕਾ rupnagar ਦੇ ਸਿਵਲ ਹਸਪੀਟਲ ਦੇ ਬਿਲਕੁਲ ਸਾਹਮਣੇ ਸਥਿਤ ਇਲਾਕਾ, ਉਸ ਦੇ ਵਿੱਚ ਜਦੋਂ ਇਹ ਹਾਦਸਾ ਹੁੰਦਾ ਤਾਂ ਅਫੜਾ ਤਫੜੀ ਮੱਚ ਜਾਂਦੀ ਹੈ। ਜਦੋਂ ਖੁਦ ਮੈਂ ਆਪਣੀ ਗੱਲ ਕਰਾਂ ਤਾਂ ਮੈਂ ਮੌਕੇ 'ਤੇ ਪੁੱਜਿਆ, ਤਾਂ ਮੈਂ ਜਦੋਂ ਪੁੱਜਿਆ ਤਾਂ ਮੈਂ ਦੇਖਿਆ ਕਿ ਉਸ ਦੇ ਵਿੱਚ ਜਿਹੜੇ ਪੰਜ ਮਜ਼ਦੂਰ ਦੱਬੇ ਹੋਏ ਸਨ, ਕਿਉਂਕਿ ਇੱਕ ਵਿਅਕਤੀ ਜਿਹੜਾ ਸਿਰਫ ਕੁਝ ਸਕਿੰਟਾਂ ਪਹਿਲਾਂ ਹੀ ਉੱਥੋਂ ਬਾਹਰ ਆਏ, ਉਸਨੇ ਦੱਸਿਆ ਕਿ ਪੰਜ ਵਿਅਕਤੀ ਨੇ। ਤਾਂ ਪੰਜ ਵਿਅਕਤੀਆਂ ਦੇ ਵਿੱਚੋਂ ਜਦੋਂ ਮੈਂ ਉੱਥੇ ਪੁੱਜਿਆ ਤਾਂ ਮੇਰੇ ਨਾਲ ਹੋਰ ਮੁਹੱਲੇ ਦੇ ਲੋਕ ਪੁੱਜੇ, ਤਾਂ ਇੱਕੋ ਦਮ ਅਸੀਂ ਇਨਫੋਰਮੇਸ਼ਨ ਜਿਹੜੀ ਹੈ ਪ੍ਰਸ਼ਾਸਨ ਨੂੰ ਦਿੱਤੀ। ਤਾਂ ਸਭ ਤੋਂ ਪਹਿਲਾਂ ਜੇ ਗੱਲ ਕਰਾਂ, ਸਭ ਤੋਂ ਪਹਿਲਾਂ ਫਾਇਰ ਬ੍ਰਿਗੇਡ ਦਾ ਮਹਿਕਮਾ ਪਹੁੰਚਿਆ। ਉਸ ਤੋਂ ਬਾਅਦ ਜਿਉਂ ਜਿਉਂ ਆਪਰੇਸ਼ਨ ਸ਼ੁਰੂ ਹੋਇਆ ਤਾਂ ਇਹ ਸਥਿਤੀ ਜਿਹੜਾ police ਪ੍ਰਸ਼ਾਸਨ ਨੂੰ ਲੱਗਿਆ ਕਿ ਹੱਥ ਦੇ ਵਿੱਚ ਨਹੀਂ ਆ ਸਕਦੀ, ਸਭ ਤੋਂ ਪਹਿਲਾਂ ਪ੍ਰਸ਼ਾਸਨ ਦੇ ਡੀਐਸਪੀ ਮੈਡਮ ਹਰਪਿੰਦਰ ਕੌਰ ਗਿੱਲ ਪੁੱਜੇ, ਤਾਂ ਉਹਨਾਂ ਨੇ ਇਸ ਬਾਬਤ ਅਫਸਰਾਂ ਦੇ ਨਾਲ ਗੱਲ ਕੀਤੀ ਕਿ ਜਿਹੜੀ ਸਥਿਤੀ ਆ ਉਹ ਪੰਜਾਬ police ਜਾਂ ਹੋਰ ਲੋਕਾਂ ਤੋਂ ਨਹੀਂ ਕਾਬੂ ਦੇ ਵਿੱਚ ਆਵੇ, ਤਾਂ ਡੀਆਰਐਫ ਤੇ ਐਨਡੀਆਰਐਫ ਦੀਆਂ ਟੀਮਾਂ। ਤੇ ਇੱਥੇ ਇੱਕ ਗੱਲ ਹੋਰ ਦੱਸਣਾ ਚਾਹੁੰਦਾ ਕਿ ਲੋਕ ਸਭਾ ਇਲੈਕਸ਼ਨ ਦੇ ਦਿਨ ਚੱਲ ਰਹੇ ਨੇ, I T B P ਦੀ ਕੁਝ ਟੁਕੜੀ ਵੀ ropar ਦੇ ਵਿੱਚ ਮੌਜੂਦ ਸੀ, ਤਾਂ ਹੁਣ ਉਹ ਵੀ ਜਿਹੜਾ ਸਮੇਂ ਸਿਰ ਉੱਥੇ ਪਹੁੰਚ ਕੇ ਆਪਣਾ ਜਿਹੜਾ ਸਰਚ ਅਭਿਆਨ ਹੈ ਸ਼ੁਰੂ ਕਰ ਦਿੱਤੇ ਨੇ। ਤਾਂ ਲਗਾਤਾਰ ਪਰਸੋਂ ਰਾਤ ਚੱਲਦਾ ਰਿਹਾ, ਕੱਲ੍ਹ ਰਾਤ ਚੱਲਦਾ ਰਿਹਾ ਤੇ ਅੱਜ ਆਖਰ ਪੰਜਵਾਂ ਵਿਅਕਤੀ ਅਭਿਸ਼ੇਕ, ਜਿਸ ਦੀ ਉਮਰ ਇੱਕੀ ਸਾਲ ਹੈ, ਬੜੀ ਹੀ ਮੰਦਭਾਗੀ ਘਟਨਾ ਸੀ। ਜਦੋਂ ਖੁਦ ਉੱਥੇ ਮੌਕੇ ਤੇ ਅਸੀਂ ਮੌਜੂਦ ਸੀ, ਜਿਹੜੀ ਲਾਸ਼ ਦੀ ਹਾਲਾਤ ਸੀ ਬਿਲਕੁਲ ਦੇਖਦੇ ਉਸਦਾ ਜਿਹੜਾ ਚਿਹਰਾ ਸੀ ਬੁਰੀ ਤਰ੍ਹਾਂ ਨੋਚ ਹੋ ਗਿਆ ਸੀ ਤੇ ਅੱਜ ਆਖਰ ਉਸਨੂੰ ਵੀ ਮ੍ਰਿਤ ਅਵਸਥਾ 'ਚ ਲੈਂਟਰ ਦੇ ਥੱਲੇ ਤੋਂ ਕੱਢ ਲਿਆ ਗਿਆ ਜੀ।
ਬਿਲਕੁਲ ਪੁਲਕਿਤ, ਜਾਣਨਾ ਚਾਹਾਂਗੇ ਤੁਹਾਡੇ ਕੋਲੋਂ ਕਿ ਜੋ ਇਹ ਹਾਦਸਾ ਵਾਪਰਿਆ ਹੈ, ਕਿਵੇਂ ਵਾਪਰਿਆ ਹੈ, ਕਿਹਦੀ ਅਣਗਹਿਲੀ ਹੈ, ਕੀ ਕਾਰਨ ਸੀ ਇਸ ਹਾਦਸੇ ਦੇ ਵਾਪਰਨ ਦੇ ਤੇ ਕਿਉਂ ਲੈਂਟਰ ਗਿਰਿਆ ਹੈ ਤੇ ਪ੍ਰਸ਼ਾਸਨ ਕੀ ਕਰ ਰਿਹਾ ਇਸ ਸਮੇਂ?
ਦੇਖੋ, ਜਦੋਂ ਇੱਕ ਉੱਥੇ ਬਜ਼ੁਰਗ ਵਿਅਕਤੀ ਨੇ ਜਿਹੜੇ ਇਹਨਾਂ ਪੰਜਾਂ ਮਜ਼ਦੂਰਾਂ ਨੂੰ ਲੀਡ ਕਰ ਰਹੇ ਸੀ, ਉਹਨਾਂ ਨਾਲ ਗੱਲਬਾਤ ਹੋਈ ਆ, ਉਹ ਕਹਿੰਦੇ ਮੈਂ ਕੁਛ ਹੀ ਸਮੇਂ ਪਹਿਲਾਂ ਸਿਰਫ ਪਾਣੀ ਪੀਣ ਬਾਹਰ ਆਇਆ ਸੀ ਤਾਂ ਇਮਾਰਤ ਗਿਰ ਜਾਂਦੀ ਆ। ਜਿਹੜੇ ਮਕਾਨ ਦੇ ਮਾਲਕ ਨੇ ਸੁਖਵਿੰਦਰ ਸਿੰਘ, ਖੁਦ ਪੀ ਡਬਲਿਊ ਡੀ ਵਿਭਾਗ ਦੇ ਵਿੱਚ ਜੇਈ ਰਿਟਾਇਰਡ ਨੇ, ਉਹਨਾਂ ਨਾਲ ਗੱਲਬਾਤ ਕੀਤੀ ਕਿ ਕਹਿੰਦੇ ਸਮਝ ਨਹੀਂ ਆ ਰਿਹਾ ਵੀ ਕਿੱਦਾਂ ਹੋਇਆ। ਤਾਂ ਅੱਜ ਇੱਕ ਜਿਹੜੇ ਆਈ I T ਦੇ ਸਟਰਕਚਰ ਦੇ ਜਿਹੜੇ ਮਾਹਰ ਨੇ ਉਸ ਉਹਨਾਂ ਦਾ ਕਹਿਣਾ ਕਿ ਹੋ ਸਕਦਾ ਜਦੋਂ ਲਗਾ ਲਾਇਆ, ਜਿਸ ਕਾਰਨ ਇੱਕ ਇੱਕ ਜੈਕ ਖਿਸਕਣ ਦੇ ਕਾਰਨ ਸਾਰੀ ਇਮਾਰਤ ਗਿਰ ਗਈ। ਤਾਂ ਅੱਜ ਮੈਂ ਗੱਲ ਕਰਾਂ ਪ੍ਰਸ਼ਾਸਨ, N D R F, S D R F, Punjab police, I T B P ਲਗਾਤਾਰ ਬੀਤੇ ਪੰਜਾਹ ਇਕਵੰਜਾ ਘੰਟਿਆਂ ਤੋਂ ਲਗਾਤਾਰ ਆਪਰੇਸ਼ਨ ਦੇ ਵਿੱਚ ਜੁਟਿਆ ਸੀ। ਤਾਂ ਇੱਥੇ ਇੱਕ ਗੱਲ ਹੋਰ ਦੱਸਣਾ ਚਾਹੁੰਦਾ, ਤਾਂ ਬੀਤੇ ਦਿਨ ਅਸੀਂ ਵੀ ਤੁਹਾਨੂੰ ਖਬਰ ਜਿਹੜੀ ਭੇਜੀ ਸੀ ਕਿ ਦੋ ਸਨੀਫਰ ਡੌਗ ਨੇ ਜਿਹੜੇ ਐਨ ਡੀ ਆਰ ਐਫ ਦੇ ਡੌਗ ਨੇ, ਲੈਬਰਾਡੋਰ ਡੌਗ ਨੇ, ਇੱਕ ਦਾ ਨਾਮ ਗੋਲਡੀ ਹੈ ਤੇ ਇੱਕ ਹੋਰ ਡੌਗ, ਉਹਨਾਂ ਨੇ ਵੀ ਆਪਣੀ ਕਿਤੇ ਨਾ ਕਿਤੇ ਜ਼ਿੰਮੇਵਾਰੀ ਨਿਭਾਈ ਸੀ। ਤਾਂ ਉਹਨਾਂ ਨੇ ਜਿਹੜਾ ਸਨੀਫਰ ਡੌਗ ਦੇ ਕਲੂ ਦੇ ਹਿਸਾਬ ਤੇ ਜਦੋਂ ਇਸ ਵਿਅਕਤੀ ਦਾ ਪਤਾ ਲੱਗਿਆ ਤਾਂ ਉਸ ਨੂੰ ਕੱਢ ਲਿੱਤਾ ਗਿਆ। ਦੂਜੇ ਪਾਸੇ ਜੇ ਮੈਂ ਮੌਜੂਦਾ ਗੱਲ ਕਰਾਂ ਤਾਂ police ਪ੍ਰਸ਼ਾਸਨ ਵੱਲੋਂ ਮਕਾਨ ਦੇ ਮਾਲਕ ਜਿਹੜੇ ਸੁਖਵਿੰਦਰ ਸਿੰਘ ਸਲਾਰੀਆ ਨੇ ਤੇ ਦੂਜਾ ਜਿਹੜਾ ਇੱਕ ਠੇਕੇਦਾਰ ਹੈ ਜਿਸ ਨੂੰ ਕਰਨਾਲ ਤੋਂ ਗ੍ਰਿਫਤਾਰ ਕਰ ਲਿਆ ਗਿਆ ਤੇ ਤਿੰਨ ਸੌ ਚਾਰ ਏ ਦਾ ਮੁਕੱਦਮਾ, ਤਿੰਨ ਸੌ ਚਾਰ ਏ ਉਹ ਜਿਹੜੀ ਧਾਰਾ ਹੈਗੀ ਆਈ ਪੀ ਸੀ ਉਸ ਦੇ ਵਿੱਚ ਇਹ ਹੈ ਕਿ ਅਣਗਹਿਲੀ ਦੇ ਨਾਲ ਮੌਤ ਹੋਈ ਹੈ। ਉਹਨਾਂ ਤੇ ਜਿਹੜੀ ਧਾਰਾ ਤਿੰਨ ਸੌ ਚਾਰ ਏ ਤੇ ਦੋ ਧਾਰਾਵਾਂ ਹੋਰ ਲਗਾ ਕੇ ਮਕਾਨ ਮਾਲਕ ਤੇ ਠੇਕੇਦਾਰ ਤੇ ਮਾਮਲਾ ਦਰਜ ਕੀਤਾ ਗਿਆ ਜੀ।
ਜੀ ਪੁਲਕਿਤ, ਇਸ ਰੈਸਕਿਊ ਆਪਰੇਸ਼ਨ ਨੂੰ ਤਿੰਨ ਦਿਨ ਲੱਗ ਜਾਂਦੇ ਨੇ, ਇੰਨਾ ਟਾਈਮ ਕਿਉਂ ਲੱਗਦਾ ਹੈ? ਕੀ ਕੀ ਮੁਸ਼ੱਕਤ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ ਹੈ, ਕੀ ਕੀ ਦਿੱਕਤਾਂ ਉਹਨਾਂ ਨੂੰ ਫੇਸ ਕਰਨੀਆਂ ਪਈਆਂ, ਉਹ ਵੀ ਸਾਡੇ ਦਰਸ਼ਕਾਂ ਨੂੰ ਇੱਕ ਵਾਰ ਜ਼ਰੂਰ ਦੱਸ ਦਿਓ।
ਦੇਖੋ, ਮੁਸ਼ੱਕਤ ਮੈਂ ਸਭ ਤੋਂ ਪਹਿਲਾਂ ਘਰ ਉੱਚਾ ਚੁਕਾਉਣ ਦਾ ਕਾਰਨ ਦੀ ਗੱਲ ਕਰਨਾ ਚਾਹੁੰਦਾ, ਕਿਉਂਕਿ ਪ੍ਰੀਤ ਕਲੋਨੀ ਇਲਾਕਾ ropar ਦਾ ਸਭ ਤੋਂ ਨੀਵਾਂ ਇਲਾਕਾ ਹੈ। ਇਸ ਵਾਰੀ ਵੀ ਜਦੋਂ ਜੂਨ ਜੁਲਾਈ ਦੇ ਮਹੀਨੇ ਵਿੱਚ ਦੋ ਹਜ਼ਾਰ ਤੇਈ 'ਚ ਦੇਖਿਆ, ropar ਸ਼ਹਿਰ ਸਭ ਤੋਂ ਜ਼ਿਆਦਾ ਪ੍ਰਭਾਵਿਤ ਸੀ। ਤਾਂ ਇਸ ਪ੍ਰੀਤ ਕਲੋਨੀ ਇਲਾਕੇ ਦੇ ਵਿੱਚ ਸਭ ਤੋਂ ਜ਼ਿਆਦਾ ਪਾਣੀ ਇਸੇ ਘਰ ਦੇ ਵਿੱਚ ਵੜਦਾ ਸੀ। ਹੋ ਸਕਦਾ ਇਸੇ ਕਾਰਨਾਂ ਦੇ ਕਾਰਨ ਜਿਹੜੇ ਮਕਾਨ ਮਾਲਕ ਨੇ ਆਪਣੇ ਘਰ ਨੂੰ ਜੈਕ ਦੇ ਨਾਲ ਚੁਕਵਾ ਰਹੇ ਨੇ। ਤਾਂ ਇੱਕ ਬੜਾ ਹੀ ਜਿਹੜਾ, ਕਿਉਂਕਿ ਪੰਜਾਬ ਦੇ ਵਿੱਚ ਇਸ ਤੋਂ ਪਹਿਲਾਂ ਜਿੱਦਾਂ ਐਸ ਡੀ ਆਰ ਐਫ ਦੇ ਅਫਸਰਾਂ ਨਾਲ ਗੱਲਬਾਤ ਹੋਈ, ਲੁਧਿਆਣੇ ਦੇ ਵਿੱਚ ਵੀ ਸੱਤ ਮੰਜ਼ਿਲਾ ਇਮਾਰਤ ਗਿਰੀ ਸੀ, ਇਸੇ ਤਰੀਕੇ ਨਾਲ ਉਹਨੂੰ ਚੱਕਣ ਦਾ ਕੰਮ ਚੱਲ ਰਿਹਾ ਸੀ। ਪਰ ਕਿ ਹੁਣ ਇੱਕ ਦੇਖਣ ਵਾਲੀ ਗੱਲ ਵੀ, ਕਿਉਂਕਿ ਵਿਭਾਗ ਨੇ ਕੋਈ ਐਨ ਓ ਸੀ ਨਹੀਂ ਦਿੱਤੀ ਨਗਰ ਕੌਂਸਲ ਨੇ, ਪਰੰਤੂ ਨਗਰ ਕੌਂਸਲ ਦੇ ਅਫਸਰ ਉੱਥੇ ਮੌਜੂਦ ਸੀ। ਅਸੀਂ ਵੀ ਜਦੋਂ ਡੀਐਸਪੀ ਹਰਪਿੰਦਰ ਕੌਰ ਗਿੱਲ ਨਾਲ ਗੱਲਬਾਤ ਕੀਤੀ ਕਿ ਹੋ ਸਕਦਾ ਆਉਣ ਵਾਲੇ ਸਮੇਂ 'ਚ ਨਗਰ ਕੌਂਸਲ ਦੇ ਅਫਸਰਾਂ ਤੇ ਵੀ ਗਾਜ ਡਿੱਗੇ, ਤਾਂ ਜਦੋਂ ਡੀਸੀ ਜਿਹੜੇ ਡਾਕਟਰ ਪ੍ਰੀਤੀ ਯਾਦਵ ਆਪਰੇਸ਼ਨ ਖਤਮ ਹੋਣ ਤੋਂ ਬਾਅਦ ਪਹੁੰਚੇ ਤਾਂ ਉਹਨਾਂ ਨੂੰ ਸਵਾਲ ਕੀਤਾ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਐਨ ਓ ਸੀ ਨੂੰ ਲਾਜ਼ਮੀ ਕੀਤਾ ਜਾਵੇਗਾ, ਤਾਂ ਉਹਨਾਂ ਨੇ ਕਿਹਾ ਜ਼ਰੂਰ ਰਿਕਮੈਂਡੇਸ਼ਨ ਇਸ ਇਸ ਬਾਬਤ ਜਿਹੜਾ local ਬਾਡੀ ਡਿਪਾਰਟਮੈਂਟ ਹੈਗਾ ਉਸ ਨੂੰ ਭੇਜਣਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਬਾਬਤ ਜੇਕਰ ਘਰਾਂ ਨੂੰ ਜੈਕ ਲਾ ਕੇ ਚੱਕਣਾ ਚਾਹੁੰਦੇ ਹਨ ਤਾਂ ਐਨ ਓ ਸੀ ਲੈਣੀ। ਦੂਜੇ ਪਾਸੇ ropar ਦੇ ਵਿੱਚ ਇੱਕ ਜਿਹੜੀ ਲੋਕੇਸ਼ਨ ਹੋਰ ਟਰੇਸ ਹੋਈ ਹੈ, ਡੀਏਵੀ ਰੋਡ ਤੇ ਇੱਕ ਵਿਅਕਤੀ ਵੱਲੋਂ ਇਸੇ ਤਰ੍ਹਾਂ ਜੈਕ ਲਗਾ ਕੇ ਘਰ ਨੂੰ ਚੱਕਣ ਦਾ ਕੰਮ ਕੀਤਾ ਜਾਵੇ ਤਾਂ police ਪ੍ਰਸ਼ਾਸਨ ਵੱਲੋਂ ਉਸ ਨੂੰ ਰੁਕਵਾ ਦਿੱਤਾ ਗਿਆ ਜੀ।
ਤੇ ਇਹ ਸੀਗੇ ਸਾਡੇ ਸਹਿਯੋਗੀ ropar ਤੋਂ ਪੁਲਕਿਤ ਕੁਮਾਰ। ਸਾਡੇ ਨਾਲ ਜੁੜਨ ਲਈ ਪੁਲਕਿਤ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਜਿਵੇਂ ਕਿ ਇਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਇਸ ਘਟਨਾ ਦੀ ਲਾਪਰਵਾਹੀ ਦੇ ਲਈ ਮਕਾਨ ਮਾਲਿਕ ਅਤੇ ਠੇਕੇਦਾਰ ਦੇ ਖਿਲਾਫ ਧਾਰਾ ਤਿੰਨ ਸੌ ਚਾਰ ਏ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ ਤੇ ਹੋਰ ਦੋ ਧਾਰਾਵਾਂ ਦਾ ਵੀ ਇਜ਼ਾਫਾ ਜ਼ਰੂਰ ਕੀਤਾ ਗਿਆ ਹੈ। ਲਾਪਰਵਾਹੀ ਇਸ ਹਾਦਸੇ ਨੂੰ ਦੱਸਿਆ ਗਿਆ ਹੈ ਕਿ ਲਾਪਰਵਾਹੀ ਦੇ ਚਲਦੇ ਹੋਏ ਹਾਦਸਾ ਵਾਪਰਿਆ ਹੈ। ਫਿਲਹਾਲ ਜੋ ਠੇਕੇਦਾਰ ਹੈ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਹਾਦਸੇ ਤੋਂ ਬਾਅਦ ਪ੍ਰਸ਼ਾਸਨ ਵੀ ਜ਼ਰੂਰ ਜਾਗ ਗਿਆ ਕਿ ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਕੰਮ ਕਰੇਗਾ ਤਾਂ ਉਸ ਨੂੰ ਐਨਓਸੀ ਲੈਣੀ ਜ਼ਰੂਰ ਪਏਗੀ, ਕਿਉਂਕਿ ਹੁਣ ਹੀ ਜਿਵੇਂ ਕਿ ਪੁਲਕਿਤ ਨੇ ਦੱਸਿਆ ਕਿ ਇਸ ਤੋਂ ਕੁਝ ਦੂਰੀ ਤੇ ਹੀ ਅਜਿਹਾ ਇੱਕ ਕੰਮ ਹੋਰ ਚੱਲ ਰਿਹਾ ਸੀ ਜਿਸ ਨੂੰ ਪ੍ਰਸ਼ਾਸਨ ਵੱਲੋਂ ਰੋਕ ਦਿੱਤਾ ਗਿਆ ਤੇ ਐਨਓਸੀ ਲਾਜ਼ਮੀ ਕਰ ਦਿੱਤੀ ਗਈ ਹੈ। ਫਿਲਹਾਲ ropar ਤੋਂ ਪੁਲਕਿਤ ਦੇ ਨਾਲ rakeshrana, Punjab Tv Prime.